ਕਈ ਤਾਂ ਜਾਂਦੇ ਸੁਖਵੀਰ ਬਾਦਲ ਕਹਿੰਦਾ ਸੋਸ਼ਲ ਮੀਡੀਆ 'ਚ ਚੰਗੀ ਭਲੀ ਗੱਡੀ ਲਈ ਤੇ ਚੜਨ ਲੱਗੀ ਸੀ ਅ ਚੜੂਆ ਨੇ ਕੰਮ ਖਰਾਬ ਕਰਤਾ ਯਾਰ ਦੱਸ ਸੌਣ ਲੱਗੇ ਮੈਂ ਤਾਂ ਇਥੇ ਚ ਨਜ਼ਾਰੇ ਲੈ ਲੈਂਦਾ ਬਿਛਲੇ ਇਹਨਾਂ ਨੇ ਜੀਕਾ ਤਾਂ ਨਿਕਲੀਆਂ ਇਹ ਕਢਾਈਆਂ ਤੁਸੀਂ ਨੇ ਮੇਰਾ ਕੋਈ ਕਸੂਰ ਨਹੀਂ ਚਪਾਉ। ਇਹ ਵੀ ਦੇਖੋ ਆਕਸੀਜਨ ਦਿੰਦੇ ਐ ਸਾਹ ਤਾਂ ਆਪਾਂ ਨੂੰ ਉਹੀ ਦਿੰਦੇ ਐ। ਇਹ ਵੀ ਦਵਾਵਾਂ ਕਰਦੇ ਹੋਣਗੇ। ਅਫਰੀਕਾ ਦੇ ਵਿੱਚ ਮੈਂ ਇੱਕ ਡਿਸਕਵਰੀ ਚੰਦ ਦੇਖਿਆ। ਅਫਰੀਕਾ ਦੇ ਵਿੱਚ ਇੱਕ ਕਬੀਲਾ ਹੈ। ਉਹ ਜੀ ਉਹਨਾਂ ਨੇ ਤਾਂ ਉਹ ਦਰਖਤ ਨੂੰ ਵੱਢਦੇ ਨਹੀਂ ਇਹ। ਜੇ ਦਰਖਤ ਉਹਨਾਂ ਨੂੰ ਆਪਦੇ ਕੋਈ ਘਰ ਜਾਂ ਕੋਈ ਅੱਗ ਬਾਲਣ ਵਾਸਤੇ ਚਾਹੀਦਾ ਉਹ ਦਰਖਤ ਨੂੰ ਮੰਦੇ ਚੰਗੇ ਮੰਦੇ ਸ਼ਬਦ ਬੋਲਣ ਲੱਗ ਜਾਂਦੇ ਗਾਲ੍ਹਾਂ ਕੱਢਣ ਲੱਗ ਜਾਂਦੇ ਦਰਖਤ ਨੂੰ ਯਕੀਨ ਕਰਿਓ ਕੁਛ ਟਾਈਮ ਬਾਅਦ ਦਰਖਤ ਸੁੱਕਣਾ ਸ਼ੁਰੂ ਹੋ ਜਾਂਦਾ ਮਤਲਬ ਕੁਛ ਤਾਂ ਕੁਦਰਤ ਹੈ ਨਾ ਫਿਰ ਬਲਹਾਰੀ ਕੁਦਰਤ ਬਸਿਆ ਸੋ ਕੁਦਰਤ ਦੇ ਤੁਸੀਂ ਬਹੁਤ ਨੇੜੇ ਰਹਿਨੇ ਹੋ ਤੇ ਕੁਦਰਤ ਜਿਹੜੀ ਹੈ ਜਿਹੜਾ ਕੁਦਰਤ ਦੀ ਰੱਖਿਆ ਕਰਦਾ ਕੁਦਰਤ ਉਹਦੀ ਰੱਖਿਆ ਕਰਦੀ ਹੈ। ਔਰ ਕੁਦਰਤ ਦਾ ਕਿਸੇ ਨੇ ਭੇਤ ਨਹੀਂ ਪਾਇਆ ਭਾਈ। ਆ ਕੁਦਰਤੀ ਹੈ ਜਿਹੜਾ ਇੱਥੇ ਖੜਿਆ। ਨਹੀਂ ਤਾਂ ਇੱਥੇ ਕਿੱਥੇ ਆਉਣ ਦਿੰਦੇ ਸੀਗੇ ਜੀ। ਉਹ ਜੁੜੇ ਕਹਿੰਦੇ ਸੀਗੇ ਸੀ ਤਾਂ ਹਾਰਦੇ ਹੀ ਨਹੀਂ ਕਦੇ। ਉਹਨੂੰ ਜਮਾਨਤਾ ਜਬਤ ਹੋ ਗਈਆਂ ਕੁਦਰਤੀ ਹੈ ਜੀ ਇਹ। ਉਹਨੂੰ ਜਮਾਨਤਾ ਜਬਤ ਹੋ ਗਈਆਂ। ਬੋਲੇ ਜਿਹਾ ਹੋਏ ਫਿਰਦੇ ਨੇ ਹੁਣ ਕੋਈ ਕੁਝ ਕਹਿੰਦਾ। ਉਹ ਕੁਛ ਕਹਿੰਦਾ ਮੈਨੂੰ ਗਾਲਾਂ ਕੱਢੀ ਜਾਂਦੇ ਨੇ ਮੇਰਾ ਕੀ ਕਸੂਰ ਹੈ ਮੈਂ ਕਹਿੰਦਾ ਯਾਰ ਲੋਕਾਂ ਨਾਲ ਗੱਲ ਕਰੋ ਮੈਨੂੰ ਕੋ ਗਾਲਾਂ ਕੱਢੀਆਂ ਲੋਕਾਂ ਨਾਲ ਗੱਲ ਕਰੋ ਭਾਈ ਉਹ ਰੁੱਸੇ ਨੇ ਤੁਹਾਡੇ ਨਾਲ ਮੈਂ ਤਾਂ ਇਹ ਕਹਿ ਪਾਈ ਜੇ ਉਹ ਤੁਹਾਨੂੰ ਚਾ ਚੱਜ ਦੇਣ ਲੱਗਦੇ ਇੱਧਰ ਆ ਜਾਓ ਆਪਾਂ ਕਰ ਲੈਨੇ ਆ ਕੰਮ ਉਹ ਕਹਿੰਦੇ ਚਲ ਭਾਈ ਇੱਧਰ ਆ ਜੰਨੇ ਆ ਉਹ ਇੱਧਰ ਆ ਕੇ ਗਾਲਾਂ ਮੈਨੂੰ ਕੱਢੀਆਂ ਨੂੰ ਸੀ ਇਹ ਆਇਆ ਕਹਿੰਦੇ ਇਹ ਆ ਗਿਆ ਲੈ ਮਤਲਬ ਤੁਸੀਂ ਇਹ ਦੇਖ ਲਓ ਹੈਰਾਨੀ ਦੀ ਗੱਲ ਦੇਖ ਲਓ ਹੈਰਾਨੀ ਦੀ ਕਿ ਜਿਹੜੇ ਕਹਿੰਦੇ ਸੀ ਵੀ ਇਹਨੂੰ ਫੜ ਲੋ ਵੱਡੇ ਮੱਛਾਂ ਨੂੰ ਵੱਡੇ ਜਿਹੜੇ ਹੈਗੇ ਨੇ ਤਸਕਰ ਇਹਨਾਂ ਨੂੰ ਫੜੋ ਜਿੱਦ ਨੇ ਫੜ ਲਏ ਉਹਦੋਂ ਉਹਨਾਂ ਦੇ ਹੱਕ ਜਾਗੇ ਜੀ ਉਹਨਾਂ ਦੇ ਹੱਕ 'ਚ ਬਿਆਨ ਦੇਣ ਲੱਗ ਗਏ ਬਹੁਤ ਲੋਕਤੰਤਰ ਦਾ ਕਾਹਨ ਹੋਇਆ ਕਹਿੰਦੇ ਇੱਕ ਕਹਿੰਦਾ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋਇਆ। ਚਮਕਿਆ ਮਨੁੱਖੋ ਹੀ ਇਕੱਲਾ ਸੀ ਤੇ ਡੰਗਰੀਆਂ ਫਿਰ ਹੈ। ਜਦੋਂ ਲੋਕਾਂ ਦੇ ਪੁੱਤ ਤੜਫ ਤੜਫ ਚਿੱਟੇ ਨਾ ਮਰਦੇ ਸੀ ਉਦੋਂ ਮਨੁੱਖੀ ਅਧਿਕਾਰ ਯਾਦ ਨਹੀਂ ਆਏ। ਉਦੋਂ ਮਹਿਫਲਾਂ ਲਈ ਬੈਠੇ ਸੀ। ਹੁਣ ਮਨੁੱਖੀ ਅਧਿਕਾਰ ਐਨੇ ਰਲੇ ਹੋਏ ਨੇ ਜਨਾਬ। 10-15 ਜਾਣੇ ਸੀ ਜ਼ਿਆਦਾ ਨਹੀਂ ਸੀ। 7-8 ਇਧਰੋਂ 7-8 ਉਧਰੋਂ। 10-15 ਜਣੇ ਨੇ ਸਾਢੇ 3 ਕਰੋੜ ਬੰਦਾ ਸੂਰੂ ਦੇ ਟੰਗ ਰੱਖਿਆ ਸੀ ਹੁਣ 10-15 ਤੋਂ ਖੜਾ ਛੁੱਟਿਆ ਸਾਢੇ 3 ਕਰੋੜ ਬੰਦਾ ਰੋਜ਼ ਨਿਯੁਕਤੀ ਪੱਤਰ ਰੋਜ਼ ਕੋਈ ਕੱਲ ਮੈਂ ਉੱਥੇ ਗਿਆ ਸੀ ਵਰਦਾਂ ਦੇ ਦੌੜਾਂ ਸ਼ੁਰੂ ਕੀਤੀਆਂ ਜਿਹੜੀਆਂ ਬਰਾਸਤੀ ਖੇਡਾਂ ਉੱਥੇ ਹੁਣ ਹਰ ਰੋਜ਼ ਖੁਸ਼ੀ ਦੇ ਸਮਾਗਮ ਹੁੰਦੇ ਨੇ ਕੱਲੇ 10-15 ਨੂੰ ਇਹ ਪਿੰਡ 'ਚ ਵੀ ਹੁੰਦੇ 4-5 ਹਰ ਇੱਕ ਪਿੰਡ 'ਚ ਹੁੰਦੇ ਜੋ ਸਾਰੇ ਪਿੰਡ ਨੂੰ ਦੁਖੀ ਕਰੀ ਜਾਂਦੇ ਨੇ ਪੰਜਾਬ ਚ 10 15 ਸੀ ਉਹ ਥੋੜੇ ਵੱਡੇ ਲੈਵਲ ਦੇ ਸੀ ਮਤਲਬ ਨੰਬਰਦਾਰ ਹੀ ਬਣਾ ਲਈ ਅਸੀਂ ਉਹ ਹੀ ਬਣਾਗੇ ਬਸ ਮੇਰਾ ਬਾਪੂ ਮੈਂ ਮੇਰਾ ਮੁੰਡਾ ਮੇਰਾ ਭਤੀਜਾ ਮੇਰਾ ਸਾਹੜਾ ਮੇਰੇ ਜੀਜਾ ਬਸ ਆਹੀ ਚੱਲੀਗੇ ਆਹੀ ਚੱਲੀਗੇ ਬਸ ਆਪਾਂ ਨੇ ਵੀ ਮੰਨ ਲਿਆ ਵੀ ਇਹੀ ਬਣਦੇ ਹੁੰਦੇ ਨੇ ਵੀ ਇਹੀ ਬਣਦੇ ਹੁੰਦੇ ਨੇ ਆਪਾਂ ਨੇ ਆਪਾਂ ਨਹੀਂ ਜਾ ਓਏ ਨਾ ਜੇ ਕੋਈ ਜਾਣਦਾ ਵੀ ਨਾ ਵੀ ਮੈਂ ਰਾਜਨੀਤੀ ਨਾ ਓਏ ਨਾ ਨਹੀਂ ਹੀ ਬਣਦੇ ਹੁੰਦੇ ਨੇ ਬਣ ਹੀ ਬਣਦੇ ਪਰ ਅਸੀਂ ਝੰਡਾ ਚੱਕੇ ਵੀ ਐਵੇਂ ਕਿਵੇਂ ਬਣਦੇ ਹੁੰਦੇ ਨੇ ਕਾਹਵੇ ਸਾਨੂੰ ਹੀ ਭਰਨੇ ਆਉਂਦੇ ਨੇ ਪਹਿਲਾਂ ਉਹ ਕਹਿੰਦੇ ਜਿੱਦੇ ਨਹੀਂ ਜੋ ਜਿੱਤ ਗਏ 6 ਮਹੀਨੇ ਨਹੀਂ ਚੱਲਣੀ ਇਹਨਾਂ ਤੋਂ 6 ਮਹੀਨੇ ਲੰਘ ਗਏ ਸਾਲ ਨਹੀਂ ਕੱਟਦੇ ਸਾਲ ਵੀ ਲੰਘ ਗਿਆ ਤਜਰਬਾ ਹੈ ਨਹੀਂ ਮੈਂ ਕਿਹਾ ਦੁਖੀ ਤਜਰਬੇ ਕਰਾਂ ਤੂੰ ਇਹ ਲੋਕ ਫੇਰ ਕਹਿੰਦੇ ਦੋ ਸਾਲ ਨਹੀਂ ਚੱਗੇ ਦੋ ਵੀ ਲੰਘ ਗਏ ਬਿਜਲੀ ਦਿੱਤੀ ਨਹੀਂ ਜਾਣੀ ਨਾ ਤੂੰ ਬਿਜਲੀ ਪਹਿਲੀ ਨਹੀਂ ਦੇਤੀ ਪਾਣੀ ਦਾ ਕਿਵੇਂ ਕਰਨਗੇ ਪੈਸੇ ਕਿੱਥੋਂ ਲਾਣੀ ਪਾਣੀ ਵੀ ਦੇਤਾ ਜੀ ਥਰਮਲ ਪਲੈਂਟ ਖਰੀਦ ਲਿਆ ਜੀ ਗੋਇੰਦਵਾਲ ਸਾਹਿਬ ਵਾਲਾ ਕੋਲਾ ਨਹੀਂ ਪੂਰਾ ਹੋਣਾ ਕੋਲੇ ਦੀ ਖਾਨ ਹੀ ਚਲਾ ਲਈ ਜਿਹੜੀ ਬੰਦ ਪਈ ਸੀ 27 27 ਦਿਨ ਦਾ ਕੋਲਾ ਪਿਆ ਜੀ 27 22 ਦਿਨ ਦਾ ਜਿਆਦਾ ਚਿਰ ਨਹੀਂ ਚੱਲਦੇ ਹੁਣ ਇਹ ਤਿੰਨ ਸਾਲ ਹੋ ਗਏ ਜੀ ਤਿੰਨ ਤਾਂ ਹੋ ਗਏ ਸਾਢੇ ਤਿੰਨ ਤੱਕ ਨਿਬੜ ਜੂ ਕੰਮ ਸਾਢੇ ਦਿਨ ਹੋ ਗਏ ਹੁਣ ਕਹਿੰਦੇ 27 ਚ ਨਹੀਂ ਆਉਂਦੇ ਉਹਨਾਂ ਤੇ ਉੱਤ ਤੱਕ ਪਹੁੰਚ ਗਏ ਹੁਣ 6 ਕੁ ਮਹੀਨੇ ਬਾਅਦ ਕਹਿਣਗੇ ਆ ਵੀ ਕਹਤਾ ਬੱਤੀ ਨਹੀਂ ਬੱਤੀ ਤਾਂ ਜਮੀ ਖਾ ਘੱਟ ਦੋ ਬੱਸ ਇਹ ਐਂ ਵਧੀ ਜਾਣੇ ਨੇ 37 ਬਿਆਲੀ 47 ਤੋਂ 52 ਤੱਕ ਜਾਈ ਜਾਣਗੇ ਕਿਉਂਕਿ ਇਨਾਂ ਕੋਲੇ ਆਪ ਨੂੰ ਕਰਨ ਨੂੰ ਕੁਝ ਹੈ ਨਹੀਂ ਦੂਜਿਆਂ ਨਿੰਦੀ ਜਾਂਦੇ ਬੱਸ ਕੋਈ ਮੁੱਦਾ ਤਾਂ ਪੰਜਾਬ ਦਾ ਰੱਖ ਦੱਸ ਦੋ ਵੀ ਜਿਹੜਾ ਆ ਮੁੱਦਾ ਹੈ ਅਸੀਂ ਹੱਲ ਨਾ ਕੀਤਾ ਹੋਵੇ ਜਾਂ ਇੱਥੇ ਅਸੀਂ ਪੈਸੇ ਖਾ ਗਏ ਜਾਂ ਅਸੀਂ ਕੋਈ ਗਲਤ ਫੈਸਲਾ ਕਰ ਲਿਆ ਨਾ ਭਗਵਾਨਤਮਾਨ ਭਗਵਾਨ ਤੁਮਨ ਤੜਕੀ ਉੱਠ ਕੇ ਭਗਵਾਨ ਤੁਮਨ ਪਵਾਂ ਤੋ ਇਹ ਕਿੱਥੋਂ ਆ ਗਿਆ ਇਹ ਕਿੱਥੋਂ ਆ ਗਿਆ ਇੱਥੂ ਹੀ ਆਇਆ ਭਰਾ ਮੈਂ ਤਾਂ ਮੈਂ ਕਹਤਾ ਸੀ ਵਿਧਾਨ ਸਭਾ ਚ ਜੇ ਨਾ ਤੁਸੀਂ ਚੱਜਦੇ ਨਿਕਲਿਆ ਹੁੰਦੇ ਆ ਸਾਨੂੰ ਆਉਣ ਦੀ ਲੋੜ ਨਹੀਂ ਮੈਂ ਤਾਂ ਕਲਾਕਾਰ ਸੀ ਗਈ ਫੇਮਸ ਕਲਾਕਾਰ ਸੀ ਕੋਈ ਫੇਲ ਕਲਾਕਾਰ ਵੀ ਨਹੀਂ ਸੀ ਵੀ ਉਧਰੋਂ ਫੇਲ ਹੋ ਗਏ ਇੱਧਰ ਆ ਗਏ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ ਪੈਸੇ ਕਮਾਉਣ ਥੋੜੀ ਆਏ ਆ ਇੱਥੇ ਦਿੱਲੀ ਬੰਬੇ ਜਦੋਂ ਮਰਜ਼ੀ ਚਲੇ ਜਾਓ ਅੱਜ ਵੀ ਬੁਲਾਏ ਜਾਂਦੇ ਨੇ ਮੈਨੂੰ ਤਾਂ ਬਾਲੀਵੁੱਡ ਵਾਲੇ ਮਗਾ ਹੁਣ ਨਹੀਂ ਹੁਣ ਤਾਂ ਪ੍ਰਮਾਤਮਾ ਨੇ ਜਿੱਧਰ ਲਾਤੀ ਡਿਊਟੀ ਹੁਣ ਤਾਂ ਉਧਰ ਹੀ ਤੁਰਾਂਗੇ ਹੁਣ ਤਾਂ ਇਹੇ ਗਲਤੀ ਨਿਆਰਾ ਆ ਜਾਂਦਾ ਜਦੋਂ ਇਹ ਬੋਲਦੇ ਨੇ ਰੋਂਦ ਨੇ ਪੇਟਦੇ ਨੇ ਮੈਂ ਤਾਂ ਇਹੇ ਗਲਤੀ ਲੈ ਖਾਨੇ ਯਾਰ ਜੀ ਜਿਹੜੇ ਮਰਸੀ ਵੱਡੇ ਲੀਡਰ ਤੇ ਮੂਰੇ ਮਾਈਕ ਕਰਕੇ ਮੇਰਾ ਨਾਮ ਲੈ ਦੋ ਚੀਕ ਮਾਰ ਨਾ ਨਾ ਉਹਦਾ ਨਾਮ ਹੀ ਲੈਣਾ ਯਾਰ ਮੈਂ ਕੀ ਕਹਨਾ ਪ੍ਰਭੂ ਸੋ ਜਿੰਦਾਬਾਦ ਸੋ ਇਹ ਨਾ ਨਾ ਕੰਮ ਖਰਾਬ ਹੋਇਆ ਪੈਨ ਦਾ ਉਹ ਕਹੀ ਤਾਂ ਜਾਂਦੇ ਇੱਕ ਸੁਖਵੀਰ ਬਾਦਲ ਕਹਿੰਦਾ ਸੋ ਸੋਸ਼ਲ ਮੀਡੀਆ ਚ ਚੰਗੀ ਭਲੀ ਗੱਡੀ ਲੀ ਤੇ ਚੜਨ ਲੱਗੀ ਸੀ ਅੱਛਾ ਉਹਨੇ ਕੰਮ ਖਰਾਬ ਕਰਤਾ ਯਾਰ ਸੌ ਲੱਖ ਕਿ ਮੈਂ ਤਾਂ ਇਥੇ ਚ ਨਿਆਰੇ ਲੈ ਲੰਨਾ ਵਿਚਾਲੇ ਇਹਨਾਂ ਨੇ ਕੀ ਕਤਾ ਨਿਕਲੀਆਂ ਇਹ ਕਢਾਈਆਂ ਤੁਸੀਂ ਨੇ ਮੇਰਾ ਕੋਈ ਕਸੂਰ ਨਹੀਂ ਹੈ ਚੰਦਾ ਯਾਰ ਹਾਸੇ ਹੀ ਖੋਲੇ ਸਾਡੇ ਯਾਰ ਇਹਨਾਂ ਦੇ ਚਲੋ ਇੱਕ ਪੱਲੀ ਦੋ ਪੱਲੀ ਸਹੀ ਤੁਹਾਡੇ ਚਿਹਰਿਆਂ ਤੇ ਹਾਸੇ ਤਾਂ ਆਈ ਯਾਰ ਸੜ ਤਾਂ ਹਾਸੇ ਹੀ ਖੋਲੇ ਇਹਨਾਂ ਨੇ ਸੱਥਾਂ ਚ ਰੌਣਕਾਂ ਗਾਇਬ ਹੋ ਗਈਆਂ 33 ਸਾਲ ਦੇ ਜੋ ਅੱਖਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਚਿੰਤਾ ਚ ਖਾਸਮਾਨ ਚਿੰਤਾ ਖਾ ਗਈ 60 ਸਾਲ 55 ਸਾਲ ਨੂੰ ਉਮਰ ਸਮਝਣ ਲੱਗ ਗਏ ਵੀ ਬਹੁਤ ਉਮਰ ਹੋ ਗਈ ਜੀ ਪੋਤੇ ਦਾ ਮੂੰਹ ਦੇਖ ਕੇ ਜੀ ਬਹੁਤ ਹੈ ਜੀ ਦੱਸੋ ਕੋਈ ਨਲਾਜ ਹਸਪਤਾਲ ਕੋਈ ਕਮਾਲਾਕੀ ਨਹੀਂ ਕੁਝ ਕੱਕ ਨਹੀਂ ਇਹਨੇ ਕੀਤਾ ਹੁਣ ਕੀਤਾ 10 ਲੱਖ ਰੁਪਏ 2 ਅਕਤੂਬਰ ਤੋਂ ਲਾਗੂ ਹੋ ਜਾਊਗਾ 10 ਲੱਖ ਰੁਪਏ ਹਰ ਪਰਿਵਾਰ ਦਾ ਕੋਈ ਫਾਰਮ ਨਹੀਂ ਭਰਨਾ ਕੁਝ ਨਹੀਂ ਕਰਨਾ ਪ੍ਰਮਾਤਮਾ ਨਾ ਕਰੇ ਕੋਈ ਬਿਮਾਰੀ ਆਵੇ ਪਰ ਜੇ ਆਈ ਹਸਪਤਲ ਜਾਓ ভোটার ਕਾਰਡ ਜਾਂ ਆਧਾਰ ਕਾਰਡ ਦਿਖਾਓ ਇਲਾਜ ਕਰਾ ਕੇ ਘਰੇ ਆਜੋ ਬਾਕੀ ਸਭ ਸਰਕਾਰ ਕਰੂਗੀ 10 ਲੱਖ ਰੁਪਏ ਦਾ ਸੋ ਇਹ ਇਹ ਇਹਨਾਂ ਨੇ ਇਹ ਚ ਵੀ ਨੁਕਸ ਕਰ ਦੇਣਾ ਕਿਉਂਕਿ ਕੋਈ ਵੀ ਗੱਲ ਕਰੋ ਉਹਦੀ ਨੁਕਸ ਗੱਜਣਾ ਬਸ ਤਾਂ ਕਿਉਂ ਨਹੀਂ ਫਿਰ ਮੈਂ ਕਿਹਾ ਵਿਧਾਨ ਸਭਾ ਜਾਓ ਉੱਥੇ ਬੋਲ ਦੇਣੀ ਹੈ ਉੱਥੇ ਉੱਥੇ ਮੈਂ ਕਹਿ ਦਿੰਨਾ ਪੰਜਾਬੀ ਬੋਲੋ ਪੰਜਾਬੀ ਆਉਂਦੀ ਨਹੀਂ ਜੀ ਕਿਉਂਕਿ ਪਹਾੜਾਂ ਵਾਲੇ ਸਕੂਲਾਂ ਚ ਪੜ੍ਹੇ ਹੋਏ ਨੇ ਉੱਥੇ ਪੰਜਾਬੀ ਹੈ ਨਹੀਂ ਜੀ ਮੈਂ ਤਾਂ ਇਹ ਕਹਿ ਦਿੰਨਾ ਮੈਂ ਕੈਦਾ ਫੜਾ ਦੂੰਗਾ ਇਹਨਾਂ ਨੂੰ ਵੀ ਚੱਲ ਊੜਾ ਅੜਾ ਈੜੀ ਸਸਾ ਕਕਾ ਖਖਾ ਗਗਾ ਘਗਾ ਗਈਆਂ ਐ ਨਾ ਲਿਖੋ ਟੋਟਲ 35 ਲਿਖ ਕੇ ਦਿਖਾ ਦਿਓ ਇੱਥੇ ਪਲਾਮੇ ਅੱਖਰ ਨਹੀਂ ਕਹਿੰਦੇ ਪੰਨ ਟੋਟਲ 35 ਲਿਖ ਲੈ ਛੜਤਾ ਲਓ 90% ਤੋਂ ਅੜਾੜਾ ਨਹੀਂ ਲਿਖਿਆ ਜਾਣਾ 95% ਤੋਂ ਇਈਆਂ ਖਾਲੀ ਨਹੀਂ ਲਿਖਿਆ ਜਾਣਾ 99% ਤੋਂ ਇਈਆਂ ਨਹੀਂ ਲਿਖਿਆ ਜਾਣਾ ਚਾ ਲਿਖਿਆ ਛੱਡੋ ਕਈ ਕਈ ਦੇਣ ਇਈਆਂ ਪੰਜਾਬ ਦੇ ਯਾਰ ਬਾਰਿਸ਼ ਬਣ ਗਏ ਯਾਰ ਪੰਜਾਬੀ ਆਉਂਦੀ ਨਹੀਂ ਪਹਿਲਾਂ ਸਿੱਖਣੀ ਚਾਹੀਦੀ ਸੀ ਵੀ ਉਹ ਤੇ ਵਿਧਾਨ ਸਭਾ ਚ ਪੰਜਾਬੀ ਨਹੀਂ ਆਉਂਦੀ ਤੁਸੀਂ ਨੋਟ ਕਰੋ ਮੈਂ ਤੁਹਾਨੂੰ ਗੱਲਾਂ ਦੱਸਦਾ ਇਹ ਕੰਮ ਆਉਣੀਆਂ ਤੁਹਾਡੀ ਆ ਜਿਹੜੇ ਲੀਡਰ ਜਦੋਂ ਬੋਲਦੇ ਨੇ ਪੰਜਾਬ ਵਾਲੇ ਜਦੋਂ ਇਹਨਾਂ ਨੇ ਝੂਠ ਬੋਲਣਾ ਹੋਵੇ ਉਹ ਤਾਂ ਅੰਗਰੇਜ਼ੀ ਚ ਬੋਲਣ ਲੱਗ ਜਾਂਦੇ ਨੇ ਵੀ ਲੋਕਾਂ ਨੂੰ ਸਮਝਣਾ ਆਵੇ ਆਪਾਂ ਨੂੰ ਵੀ ਐ ਲੱਗਦਾ ਯਾਰ ਕੁਝ ਬੋਲਿਆ ਤਾਂ ਹੈਗਾ ਪਤਾ ਨਹੀਂ ਕੀ ਕਹਿਆ ਇਹਨੇ ਉਹ ਝੂਠ ਹੁੰਦਾ ਹੈ ਸੋ ਮਹੀਨਾ ਦਾ ਪੇਤ ਪਾਈ ਫਿਰਦਾ ਇਹਦੇ ਕਰਕੇ ਕਹਿੰਦੇ ਯਾਰ ਕਿੱਥੋਂ ਆ ਗਿਆ ਹੈ ਯਾਰ ਚਲੋ ਮਾਰ ਲੈਣ ਤੋਂ ਚੀ ਕਾਂਪਾ ਕਿਹੜਾ ਭਾਈ ਕੱਟ ਕੀਤੀ ਇਹਨਾਂ ਨਾਲ ਜਮਾਨਤ ਤੇ ਜ਼ਬਤ ਕਰਾਤੀਆਂ ਸਾਰਿਆਂ ਦੀ ਹੁਣ ਵਿਚਾਰੇ ਇਹੀ ਕਰ ਸਕਦੇ ਨੇ ਹੋਰ ਕੀ ਕਰਨ ਨਾ ਨੌਕਰੀਆਂ ਬਾਰੇ ਸੋਚਿਆ ਨਾ ਸਕੂਲਾਂ ਬਾਰੇ ਸੋਚਿਆ ਨਾ ਕਾਲਜਾਂ ਬਾਰੇ ਸੋਚਿਆ ਨਾ ਯੂਨੀਵਰਸਿਟੀਆਂ ਬਾਰੇ ਸੋਚਿਆ ਤੁਹਾਨੂੰ ਹੋਰ ਖੁਸ਼ੀ ਦੀ ਗੱਲ ਦੱਸ ਪਹਿਲੀ ਵਾਰ ਭਾਰਤ ਦੀ ਕੋਈ ਯੂਨੀਵਰਸਿਟੀ ਟੌਪ 100 ਦੇ ਵਿੱਚ ਆਈ ਹੈ ਜੀ ਪੀਏਯੂ ਪਹਿਲੀ ਵਾਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਪਹਿਲੀ ਵਾਰ ਪੰਜਾਬ ਦੇ 800 ਤੋਂ ਵੱਧ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ ਸਰਕਾਰੀ ਸਕੂਲਾਂ ਦੇ ਵਿੱਚੋਂ ਪਹਿਲੀ ਵਾਰ 200 ਤੋਂ ਵੱਧ ਬੱਚੇ ਜੇਈ ਐਡਵਾਂਸ ਦਾ ਪੇਪਰ ਕਲੀਅਰ ਕਰ ਗਏ ਜੀ ਪਹਿਲੀ ਵਾਰ ਦਿੰਨ ਕਦੇ ਸੋਚੇ ਹੀ ਨਹੀਂ ਪੜਾਈ ਬਾਰੇ ਇਹ ਤਾਂ ਕਹਿੰਦੇ ਹਨ ਪੜ ਰੱਖ ਲੋ ਇਹਨਾਂ ਨੂੰ 9ਵੀਂ ਤੱਕ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ ਪਤਾ ਨਹੀਂ ਲੱਗਦਾ ਬੱਚੇ ਦਾ ਵੀ ਕਿਹੜੇ ਸਬਜੈਕਟ ਚ ਕਮਜ਼ੋਰ ਆ ਕਿਹੜੇ ਸਬਜੈਕਟ ਚ ਠੀਕ ਹੈ ਜਿਹੜੇ ਸਬਜੈਕਟ ਚ ਕਮਜ਼ੋਰ ਆ ਉਹ ਤੇ ਥੋੜਾ ਜਿਹਾ ਹੋਰ ਜ਼ੋਰ ਦੇ ਲਾਂਗੇ ਨਾ 9ਵੀਂ ਤੱਕ ਰੱਖ ਲੋ ਅਹੀਂ 10ਵੀਂ ਚ 80 90% ਫੇਲ ਹੋ ਜਾਂਦੇ ਸੀ ਆਜੋ ਆਟਾ ਦਾਲ ਸਕੀਮ ਚ ਆ ਗਏ ਤੁਸੀਂ ਆਏ ਚਲੋ ਸ਼ਾਬਾਸ਼ ਫਿਰ ਦੇ ਰਹੋ ਸੀ ਸੱਚੀ ਗੱਲ ਦੱਸਦਾ ਮੈਂ ਮੈਂ ਦਿਲੋਂ ਦੱਸਦਾ ਸੋ ਮੈਨੂੰ ਕੋਈ ਲਾਲ ਬੱਤੀਆਂ ਦਾ ਜਾਂ ਮੈਨੂੰ ਕੋਈ ਖੂਟਰਾਂ ਦਾ ਜੱਗ ਮੈਨੂੰ ਕੋਈ ਗਨਮੈਨ ਦਾ ਚਾਹ ਨਹੀਂ ਹੈਗਾ ਮੈਂ ਤਾਂ 17 ਸਾਲ ਦੇ ਦਿਨ ਮਸ਼ਹੂਰ ਕਰਤਾ ਸੀ ਤੁਸੀਂ 17 ਸਾਲ ਦਾ ਸੀ ਮੈਂ ਜਦੋਂ ਮਸ਼ਹੂਰ ਹੋ ਗਿਆ ਸੀ ਪੂਰੀ ਦੁਨੀਆ 'ਚ ਜਿੱਥੇ ਪੰਜਾਬੀ ਰਹਿੰਦੇ ਨੇ ਉੱਥੇ ਮੈਨੂੰ ਪਿਆਰ ਮਿਲਿਆ ਇਹਨਾਂ ਨੇ ਦੁਖੀ ਕਰ ਰੱਖਿਆ ਫਿਰ ਮੈਂ ਸੋਚਿਆ ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲਿਆਂ 'ਚ ਅੱਗ ਮੱਚਦੀ ਹੋਵੇ ਸਾਡੇ ਚੁੱਲਿਆਂ 'ਚ ਅੱਗ ਬੁਝੀ ਜਾਂਦੀ ਹੈ ਸਾਡੇ ਨੌਜਵਾਨ ਮੁੰਡੇ ਜਾਂ ਤਾਂ ਬਾਹਰ ਜਾਈ ਜਾਂਦੇ ਆ ਜਾਂ ਨਸ਼ਿਆਂ 'ਚ ਪਈ ਜਾਂਦੇ ਆ ਹੁਣ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਪੰਚਾਇਤਾਂ ਦੀਆਂ ਪੰਚਾਇਤਾਂਾਂ ਮਤੇ ਪਾ ਕੇ ਦੇ ਰਹੀਆਂ ਨੇ ਲੋਕ ਨਾਲ ਲੱਗੇ ਨੇ ਕਿਉਂਕਿ ਲੰਬਾ ਪ੍ਰੋਸੈਸ ਹੈ ਕਿਉਂਕਿ ਇਹਨਾਂ ਨੇ ਹੱਡਾਂ ਚ ਵੜਿਆ ਹੋਇਆ ਇਹ ਕੱਢਣਾ ਥੋੜਾ ਜਿਹਾ ਔਖਾ ਹੋ ਜੂਗਾ ਪਰ ਐ ਨਹੀਂ ਹੈਗਾ ਕਿ ਅਸੰਭਵ ਹੈ ਪੰਜਾਬੀ ਜੇ ਕੋਈ ਗੱਲ ਸੋਚ ਲੈਣ ਕਿ ਇਹ ਗੱਲ ਕਰਨੀ ਹੋ ਕਰਨੀ ਤਾਂ ਕਰਕੇ ਦਿਖਾਉਂਦੇ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੀ ਕਰਨਾ ਹੈ ਔਰ ਪੰਜਾਬ ਦੇ ਮੱਥੇ ਤੋਂ ਜਿਹੜਾ ਇਹਨਾਂ ਨੇ ਕਲੰਕ ਲਾਇਆ ਚਿੱਟੇ ਦਾ ਇਹਨੂੰ ਆਪਾਂ ਨੇ ਧੋਣਾ ਥੋੜਾ ਸਾਥ ਚਾਹੀਦਾ ਬਸ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਬਹੁਤ-ਬਹੁਤ ਤੁਹਾਡਾ ਸਾਰੇ ਪਰਿਵਾਰਾਂ ਨੂੰ ਤੁਹਾਡਿਆਂ ਨੂੰ ਮੁਬਾਰਕਾਂ ਦੋਸਤਾਂ ਮਿੱਤਰਾਂ ਨੂੰ ਮੁਬਾਰਕਾਂ ਤੇ ਪੰਜਾਬ ਦੇ ਪਰਿਵਾਰ ਜਿ ਇੱਕ ਵਾਰੀ ਫੇਰ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ ਤੁਹਾਡਾ ਸਾਰਿਆਂ ਦਾ ਵੈਲਕਮ ਸਵਾਗਤ ਜੀ ਆਇਆਂ ਨੂੰ ਦੋਨਾਰੇ ਦੋਨੋਂ ਆਤੋਂ ਪਰ ਜਾ ਕੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਹਾਰਾ ਬਹੁਤ ਬਹੁਤ ਧੰਨਵਾਦ ਮੈਂ ਥੋੜਾ ਜਿਆਦਾ ਟਾਈਮ ਲੱਗ ਗਿਆ ਉਹਦੇ ਲਈ ਮਾਫੀ ਚਾਹਨਾ ਜਿਉਂਦੇ ਰਹੋ ਵਸਦੇ ਰਹੋ ਜਿੰਦਾਬਾਦ ਰਹੋ ਆਬਾਦ ਰਹੋ ਬਹੁਤ ਮਿਹਰਬਾਨ